ਇੱਕ ਵਾਰ ਫਿਰ ਤੋਂ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਚਰਚਾ ਦੇ ਵਿੱਚ ਆਏ ਨੇ, ਮੀਡੀਆ ਦੀਆਂ ਖਬਰਾਂ ਦਾ ਵਿਸ਼ਾ ਬਣੇ ਨੇ। ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਦਾ ਸ਼ੋਅ ਦੇ ਪ੍ਰਬੰਧਕਾਂ ਦੇ ਨਾਲ ਪੰਗਾ ਪਿਆ, ਜਿਸ ਮਾਮਲੇ ਦੇ ਵਿੱਚ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਹੋਣਾ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਮੇਰਾ ਜਿਹੜੇ ਸ਼ੋਅ ਦੇ ਪ੍ਰਬੰਧਕ ਸੀ ਉਹਨਾਂ ਦੇ ਨਾਲ ਕੋਈ ਪੰਗਾ ਨਹੀਂ ਪਿਆ, ਸਾਡੇ ਉਹਨਾਂ ਦੇ ਨਾਲ ਜਿਹੜੇ ਆਪਸੀ ਸੰਬੰਧ ਨੇ। ਤੇ ਉਧਰਲੇ ਪਾਸੇ ਜਿਹੜੇ ਸ਼ੋਅ ਦੇ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਹੋਣਾ ਦੇ ਉੱਪਰ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਸਾਡਾ ਇਸ ਪੂਰੇ ਪ੍ਰਬੰਧ ਕਰਨ ਦੇ ਵਿੱਚ, ਪੂਰਾ ਜਿਹੜਾ ਪ੍ਰੋਗਰਾਮ ਕਰਨ ਦੇ ਵਿੱਚ ਤਕਰੀਬਨ ਚਾਲੀ ਲੱਖ ਰੁਪਇਆ ਲੱਗਿਆ ਸੀ, ਪਰ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਦਾ ਸ਼ੋਅ ਲਗਾਇਆ ਗਿਆ ਸੀ ਜਿਸ ਨੂੰ ਕਿ ਪੰਜ ਲੱਖ ਸੱਤਰ ਹਜ਼ਾਰ ਰੁਪਏ ਦਿੱਤੇ ਗਏ ਸੀ ਤੇ ਉਹਨਾਂ ਦੇ ਵੱਲੋਂ ਤਕਰੀਬਨ ਵੀਹ ਤੋਂ ਪੱਚੀ ਮਿੰਟ ਜਿਹੜਾ ਗਾਇਆ ਗਿਆ। ਤੇ ਉਸ ਤੋਂ ਬਾਅਦ ਜਦੋਂ ਜਿਹੜੀ ਕੁਝ ਸਮੇਂ ਦੇ ਲਈ, ਕੁਝ ਚੰਦ ਮਿੰਟਾਂ ਦੇ ਲਈ ਲਾਈਟ ਚਲੀ ਜਾਂਦੀ ਆ, ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਤੋਂ ਜਿਹੜਾ ਆਪਣੀ ਗੱਡੀ ਦੇ ਵਿੱਚ ਬਹਿ ਕੇ ਉੱਥੋਂ ਚਲੇ ਜਾਂਦੇ ਨੇ। ਤੇ ਉਧਰਲੇ ਪਾਸੇ ਜਿਹੜਾ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਉਹਨਾਂ ਦੇ ਵੱਲੋਂ ਇਸ ਗੱਲ ਦਾ ਜਵਾਬ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਦੋਂ ਇਹ ਟੈਕਨੀਕਲ ਪ੍ਰੋਬਲਮ ਆਉਂਦੀ ਆ ਤੇ ਉੱਥੇ ਸ਼ੋਅ ਦੇ ਪ੍ਰਬੰਧਕਾਂ ਦੁਆਰਾ ਜਿਹੜਾ ਪੈਚਅਪ ਕਿਹਾ ਜਾਂਦਾ, ਪਰ ਉਹਨਾਂ ਦਾ ਕਹਿਣਾ ਕਿ ਮੈਨੂੰ ਇਹ ਗੱਲ ਸੁਣੀ ਸੀ ਕਿ ਜਿਹੜਾ ਬੈਕਅਪ ਕਿਹਾ ਗਿਆ। ਤਾਂ ਇਸ ਗੱਲ ਨੂੰ ਲੈ ਕੇ ਉਹਨਾਂ ਕਿਹਾ ਕਿ ਮਿਸ ਜਿਹੜਾ ਕਮਿਊਨੀਕੇਸ਼ਨ ਦੇ ਨਾਲ ਉਹ ਸ਼ੋਅ ਦੇ ਵਿੱਚੋਂ ਚਲੇ ਗਏ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੁਣ ਜਿਹੜੇ ਵੱਡੇ ਬਿਆਨ ਦਿੱਤੇ ਗਏ ਨੇ, ਉਹਨਾਂ ਦੇ ਵੱਲੋਂ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਆ ਕਿ ਸ਼ੋਅ ਪ੍ਰਬੰਧਕਾਂ ਦੇ ਨਾਲ ਮੇਰਾ ਕੋਈ ਰੌਲਾ ਨਹੀਂ ਪਿਆ। ਪਰ ਉਧਰਲੇ ਪਾਸੇ ਜਿਹੜੇ ਸ਼ੋਅ ਦੇ ਪ੍ਰਬੰਧਕ ਨੇ ਜਾਂ ਜਿਨ੍ਹਾਂ ਨੇ ਸ਼ੋਅ ਹੋਸਟ ਕੀਤਾ ਸੀ, ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ, ਉਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਸਾਡਾ ਜਿਹੜਾ ਚਾਲੀ ਲੱਖ ਰੁਪਇਆ ਲਗਾ ਕੇ ਪ੍ਰੋਗਰਾਮ ਕੀਤਾ ਸੀ ਉਹ ਸਾਰਾ ਇੱਕ ਤਰੀਕੇ ਦੇ ਨਾਲ ਖਰਾਬ ਹੋ ਗਿਆ। ਵੱਡੇ ਇਲਜ਼ਾਮ ਨੇ ਜਿਹੜੇ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਉਹਨਾਂ ਦੇ ਉੱਪਰ ਲੱਗੇ ਨੇ। ਇੱਕ ਵਾਰ ਫਿਰ ਤੋਂ ਸੁਰਖੀਆਂ ਦਾ ਵਿਸ਼ਾ ਬਣੇ ਨੇ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ। ਹੋਰ ਕੀ ਕੁਝ ਕਹਿਣਾ ਸ਼ੋਅ ਦੇ ਪ੍ਰਬੰਧਕਾਂ ਦਾ ਜਾਂ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਦਾ, ਆਓ ਦੇਖਦੇ ਹਾਂ।
ਆ ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ ਔਰ ਇਹ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲ੍ਹਿਆ, ਸਾਡੇ ਏਰੀਏ ਦੇ ਵਿੱਚ ਖੋਲ੍ਹਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜ੍ਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਅਤੇ ਸਾਡਾ ਕੁਛ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਪੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਅਤੇ ਮੈਨੂੰ ਸ਼ੋਰ ਇੰਨਾ ਜ਼ਿਆਦਾ ਸੀਗਾ ਅਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਹੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਅਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐਂ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋਈ ਸੀ। ਹਾਂਜੀ,
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ।
ਨਹੀਂ ਹੈਗਾ ਵੀਰ ਜੀ। ਹਾਂ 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 ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ। ਹਾਂਜੀ, ਉਹਦੇ ਕਰਕੇ ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ।
ਅੱਧਾ ਘੰਟਾ ਤਾਂ ਹੈਲੋ ਹੈਲੋ ਦਸ ਮਿੰਟ ਦਾ ਕਰੀ ਗਿਆ, ਵੀਹ ਪੱਚੀ ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਇੱਥੇ ਆ ਕੇ ਬਹਿ ਗਿਆ ਅੰਦਰ। ਇੱਥੇ ਆ ਕੇ ਅਸੀਂ ਪੁੱਛ ਰਹੇ ਤੇ ਬੰਦੇ ਸਾਨੂੰ ਮਿਲਣ ਨਹੀਂ ਦੇ ਰਹੇ, ਹਜੇ ਤੱਕ ਅੰਦਰ ਬੈਠਾ, ਧੱਕੇ ਮਾਰ ਰਹੇ ਆ, ਗਾਲਾਂ ਕੱਢਦੇ ਆ। ਅਸੀਂ ਕਿਹਾ ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ, ਸਾਡਾ ਚਾਲੀ ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ, ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਉਹ ਬੰਦੇ ਉਲਟਾ ਕਹੀ ਜਾਂਦੇ ਸਾਡੇ ਪੈਲਸ ਤੋਂ ਬਾਹਰ ਜਾਓ, ਐ ਕਰੋ ਉਹ ਕਰੋ। ਹੁਣ ਕਿ ਤੂੰ ਕਿਉਂ ਅੰਦਰ ਲੁੱਕ ਕੇ ਬੈਠਾ? ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ, ਹੱਥਾਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ।